ਸੋ ਹਰਜਿੰਦਰ ਮੇਲੇ ਦਾ ਕਤਲ ਹੁੰਦਾ ਹੈ, ਦਿਨ ਦਹਾੜੇ ਹੁੰਦਾ ਹੈ, ਸੀਸੀਟੀਵੀ ਕੈਮਰਿਆਂ ਦੇ ਵਿੱਚ ਉਹ ਕਤਲ ਦੀ ਵਾਰਦਾਤ ਕੈਪਚਰ ਕੀਤੀ ਜਾਂਦੀ ਹੈ। ਪੁਲਿਸ ਆਪਣੀ ਲੌਜੀਕਲ ਇਨਵੈਸਟੀਗੇਸ਼ਨ ਤੋਂ ਬਾਅਦ ਉਹਨਾਂ ਸ਼ੂਟਰਸ ਨੂੰ ਗ੍ਰਿਫਤਾਰ ਕਰਦੀ ਹੈ, ਜੋ ਕਿ ਉਹਨਾਂ ਦੇ ਮੁਤਾਬਕ ਹਤਿਆਰੇ ਸਨ, ਕਾਤਲ ਸਨ। ਉਸ ਤੋਂ ਬਾਅਦ ਅਦਾਲਤ ਦੇ ਵਿੱਚ ਮੁਕੱਦਮਾ ਚੱਲਦਾ ਹੈ। ਸਰਕਾਰੀ ਵਕੀਲਾਂ ਦਾ ਮੁਕੱਦਮਾ ਐਡੀ ਬੁਰੀ ਤਰ੍ਹਾਂ ਅਦਾਲਤ ਦੇ ਵਿੱਚ ਕਿਉਂ ਧਰਾਸ਼ਾਹੀ ਹੋ ਗਿਆ? ਅਦਾਲਤ ਨੂੰ ਕਿਉਂ ਇਹ ਨਿਰਦੇਸ਼ ਦੇਣਾ ਪਿਆ ਕਿ ਸਬੂਤਾਂ ਦੀ ਕਮੀ ਕਾਰਨ, ਗਵਾਹਾਂ ਦੀ ਘਾਟ ਕਾਰਨ ਇਸ ਕੇਸ ਦੇ ਵਿੱਚ ਪੰਮੇ ਨੂੰ, ਲਵੀ ਨੂੰ, ਕੋਮਲ ਨੂੰ ਜਾਂ ਚਰਨਜੀਤ ਨੂੰ ਦੋਸ਼ੀ ਨਹੀਂ ਮੰਨਿਆ ਜਾ ਸਕਦਾ? ਸਾਥ ਹੀ ਇਸ ਦਾ ਸਭ ਤੋਂ ਵੱਡਾ ਕਾਰਨ ਸੀ, ਇਸ ਕੇਸ ਦੇ ਵਿੱਚ ਜਿਹੜੇ ਗਵਾਹ ਸੀ, ਜੋ ਕਿ ਪ੍ਰੋਸੀਕਿਊਸ਼ਨ ਦੇ ਵਿਟਨੈਸ ਸਨ, ਉਹ Hostile ਟਰਨ ਕਰ ਗਏ। ਵਿਸ਼ੇਸ਼ ਤੌਰ ਉੱਤੇ ਆਰਤੀ ਜੌਹਲ ਨੇ ਪ੍ਰੋਸੀਕਿਊਸ਼ਨ ਦੀ ਜਿਹੜੀ ਦਲੀਲ ਜਾਂ ਕਹਾਣੀ ਸੀ, ਜਿਸ ਤਹਿਤ ਇਹ ਸਾਰੇ ਦੇ ਸਾਰੇ ਸ਼ੂਟਰ ਜਾਂ ਕਥਿਤ ਜਿਹੜੇ ਮੁਲਜ਼ਮ ਸਨ, ਉਹਨਾਂ ਨੇ ਹਰਜਿੰਦਰ ਜੌਹਲ ਦਾ ਕਤਲ ਕੀਤਾ, ਉਸ ਥਿਉਰੀ ਦੇ ਨਾਲ ਆਰਤੀ ਜੌਹਲ ਦੇ ਬਿਆਨ ਨਹੀਂ ਰਲੇ। ਆਰਤੀ ਜੌਹਲ ਨੂੰ ਪ੍ਰੋਸੀਕਿਊਸ਼ਨ ਨੇ Hostile ਕਰਾਰ ਦਿੱਤਾ, ਯਾਨੀ ਕਿ ਆਪਣੇ ਬਿਆਨ ਤੋਂ ਆਰਤੀ ਜੌਹਲ ਮੁੱਕਰ ਜਾਂਦੇ ਨੇ। ਜੋ ਅਦਾਲਤ ਦੇ ਵਿੱਚ ਗੱਲ ਸਾਹਮਣੇ ਉੱਭਰ ਕੇ ਆਈ, ਉਹ ਇਹ ਸੀ, ਆਰਤੀ ਜੌਹਲ ਨੇ ਜੋ ਫਾਈਨਲੀ ਗੱਲ ਕਹੀ, ਉਹ ਇਹ ਸੀ ਕਿ ਜਦੋਂ ਉਸਦੇ ਪਤੀ ਨੂੰ ਗੋਲੀਆਂ ਮਾਰਤੀਆਂ ਗਈਆਂ, ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਤੇ ਮੈਕਸ ਹਸਪਤਾਲ ਲਿਜਾਇਆ ਗਿਆ। ਉਸ ਤੋਂ ਬਾਅਦ ਪੁਲਿਸ ਨੇ ਆਰਤੀ ਜੌਹਲ ਤੋਂ ਖਾਲੀ ਕਾਗਜ਼ਾਂ ਦੇ ਉੱਤੇ ਕੁਝ ਦਸਤਖਤ ਕਰਵਾਏ, ਸਿਗਨੇਚਰਸ ਕਰਵਾਏ। ਉਹਨਾਂ ਨੂੰ ਨਹੀਂ ਪਤਾ ਸੀ ਇਹ ਕਾਗਜ਼ਾਂ ਦੇ ਉੱਤੇ ਕੀ ਲਿਖਿਆ ਹੋਇਆ ਹੈ। ਕੀ ਇਹ ਪੋਸੀਬਲ ਹੈ ਕਿ ਆਰਤੀ ਜੌਹਲ ਤਾਂ ਸੱਚ ਬੋਲ ਰਹੀ ਹੈ, ਲੇਕਿਨ ਪੁਲਿਸ ਨੇ ਉਹਨਾਂ ਖਾਲੀ ਕਾਗਜ਼ਾਂ ਦੇ ਉੱਤੇ ਕੁਝ ਅਜਿਹੇ ਬਿਆਨ ਦਰਜ ਕਰ ਲਏ ਜਿਸ ਵਿੱਚ ਆਰਤੀ ਜੌਹਲ ਨੂੰ ਸਟਾਰ ਵਿਟਨੈਸ ਇਸ ਕੇਸ ਦਾ ਬਣਾਤਾ ਗਿਆ, ਜੋ ਕਿ ਉਹ ਨਹੀਂ ਸੀ? ਤੇ ਬਾਅਦ ਦੇ ਵਿੱਚ ਉਸਨੇ ਜਦੋਂ ਅਦਾਲਤਾਂ ਦੇ ਵਿੱਚ ਹਮਲਾਵਰਾਂ ਨੂੰ ਨਹੀਂ ਪਛਾਣਿਆ, ਉਸ ਤੋਂ ਬਾਅਦ ਇਹ ਪੂਰਾ ਦਾ ਪੂਰਾ ਕੇਸ ਉਲਟ ਪੈ ਗਿਆ।